ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਨਵੀਂ, ਕੀ ਹਾਲ ਆ?
ਬਸ ਵਧੀਆ। ਬਾਈ, ਜ਼ਿਆਦਾ ਧੱਕਾ ਨਹੀਂ ਹੋ ਰਿਹਾ?
ਧੱਕਾ?
ਬਾਈ, ਆਪਣੀ ਪਾਰਟੀ ਲਈ 10 ਸਾਲ ਦਿੱਤੇ। ਜਿਹੜਾ ਬਾਈ ਬੰਦਾ ਆਪਣੇ ਐਂਟੀ ਭੁਗਤਿਆ, ਜਿਹੜਾ ਵੋਟਾਂ ਦੇ ਲਈ ਆਪਣੇ ਖਿਲਾਫ ਬੋਲਦਾ ਰਿਹਾ, ਉਹਨੂੰ ਤੁਸੀਂ ਸਾਰਾ ਕੁਝ ਹੀ ਸੌਂਪਤਾ। ਰੇਤਾ ਦੇ ਕੰਮ, ਥਾਣਿਆਂ ਦੇ ਕੰਮ, ਕਿਸੇ ਦਾ ਰਾਜ਼ੀਨਾਮਾ ਤੱਕ ਵੀ ਕਰਾਉਣਾ ਉਹਦੇ ਅੰਡਰ ਹੁੰਦਾ। ਮੈਂ ਤੁਹਾਡੀ ਪਾਰਟੀ ਲਈ 10 ਸਾਲ ਦਿੱਤੇ, ਵਫਾਦਾਰ ਸਿਪਾਹੀ ਹਾਂ ਅਸੀਂ।
ਓ ਨਵੀਂ, ਅਜੇ ਤੇ ਆਪਣਾ ਕੰਮ ਸ਼ੁਰੂ ਹੋਇਆ, ਤੂੰ ਟੈਨਸ਼ਨ ਕਿਉਂ ਲੈਣਾ? ਸਾਰੇ ਕੰਮ ਤੈਨੂੰ ਦੇਵਾਂਗੇ, ਫਿਕਰ ਨਾ ਕਰ। ਉਹ ਤੈਨੂੰ ਚੇਅਰਮੈਨ ਬਣਾ ਦਾਂਗੇ, ਤੂੰ ਟੈਨਸ਼ਨ ਕਿਉਂ ਲੈਣਾ?
ਜ਼ਰੂਰ ਧਿਆਨ ਦਈਓ, ਕਿਉਂਕਿ ਤੁਹਾਡੇ ਨਾਲ ਅੱਜ ਵੀ ਖੜੇ ਆ ਤੇ ਕੱਲ ਵੀ ਖੜਾਂਗੇ। ਠੀਕ ਆ ਬਾਈ?
ਫਿਕਰ ਨਾ ਕਰ, ਫਿਕਰ।
ਓਕੇ ਬਾਈ।
ਬਾਈ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਆਈ।
ਹਾਂ।
ਇੱਕ ਬੰਦਾ ਆਪਣੀ ਪਾਰਟੀ ਨੂੰ 10 ਸਾਲ ਦਿੰਦਾ ਪਿਆ, ਉਹਨੂੰ ਆਪਾਂ ਸਿਰਫ ਝੂਠੇ ਦਿਲਾਸੇ ਦੇਈ ਜਾਂਦੇ ਹਾਂ। ਇੱਕ ਬੰਦਾ ਆਪਣੀ ਪਾਰਟੀ ਨਾਲ ਕੱਲ ਟੁੱਟ ਕੇ ਵਿਰੋਧੀਆਂ ਨਾਲੋਂ ਆਇਆ, ਉਹ ਵੀ ਆਪਣੀ ਜਿੱਤ ਦੇਖ ਕੇ, ਤੇ ਉਹਨੂੰ ਆਪਾਂ ਸਾਰੇ ਅਹੁਦੇ ਸੌਂਪਤੇ।
ਦੇਖ ਵਿੱਕੀ, ਇਸ ਸਿਆਸਤ ਦਾ ਤੈਨੂੰ ਇਹ ਕੁਝ ਨਹੀਂ ਪਤਾ। ਸਿਆਸਤ ਦੇ ਪੈਂਤੜੇ ਤੇਰੀ ਸਮਝ ਚੋਂ ਬਾਹਰ ਆ। ਇਸ ਬੰਦੇ ਨੇ ਆਪਣੀ ਪਾਰਟੀ ਨੂੰ 10 ਸਾਲ ਦਿੱਤੇ ਆ, ਪਰ ਜਿਹੜਾ ਐਂਟੀ ਪਾਰਟੀ ਚੋਂ ਕੱਲ ਆਪਣੇ ਨਾਲ ਆਇਆ ਨਾ, ਉਹਨੇ ਆਪਾਂ ਨੂੰ 10 ਲੱਖ ਮਹੀਨੇ ਦਾ ਦੇਣਾ।
ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਨਵੀਂ, ਕੀ ਹਾਲ ਆ?
ਬਸ ਵਧੀਆ। ਬਾਈ, ਜ਼ਿਆਦਾ ਧੱਕਾ ਨਹੀਂ ਹੋ ਰਿਹਾ?
ਧੱਕਾ?
ਬਾਈ, ਆਪਣੀ ਪਾਰਟੀ ਲਈ 10 ਸਾਲ ਦਿੱਤੇ। ਜਿਹੜਾ ਬਾਈ ਬੰਦਾ ਆਪਣੇ ਐਂਟੀ ਭੁਗਤਿਆ, ਜਿਹੜਾ ਵੋਟਾਂ ਦੇ ਲਈ ਆਪਣੇ ਖਿਲਾਫ ਬੋਲਦਾ ਰਿਹਾ, ਉਹਨੂੰ ਤੁਸੀਂ ਸਾਰਾ ਕੁਝ ਹੀ ਸੌਂਪਤਾ। ਰੇਤਾ ਦੇ ਕੰਮ, ਥਾਣਿਆਂ ਦੇ ਕੰਮ, ਕਿਸੇ ਦਾ ਰਾਜ਼ੀਨਾਮਾ ਤੱਕ ਵੀ ਕਰਾਉਣਾ ਉਹਦੇ ਅੰਡਰ ਹੁੰਦਾ। ਮੈਂ ਤੁਹਾਡੀ ਪਾਰਟੀ ਲਈ 10 ਸਾਲ ਦਿੱਤੇ, ਵਫਾਦਾਰ ਸਿਪਾਹੀ ਹਾਂ ਅਸੀਂ।
ਓ ਨਵੀਂ, ਅਜੇ ਤੇ ਆਪਣਾ ਕੰਮ ਸ਼ੁਰੂ ਹੋਇਆ, ਤੂੰ ਟੈਨਸ਼ਨ ਕਿਉਂ ਲੈਣਾ? ਸਾਰੇ ਕੰਮ ਤੈਨੂੰ ਦੇਵਾਂਗੇ, ਫਿਕਰ ਨਾ ਕਰ। ਉਹ ਤੈਨੂੰ ਚੇਅਰਮੈਨ ਬਣਾ ਦਾਂਗੇ, ਤੂੰ ਟੈਨਸ਼ਨ ਕਿਉਂ ਲੈਣਾ?
ਜ਼ਰੂਰ ਧਿਆਨ ਦਈਓ, ਕਿਉਂਕਿ ਤੁਹਾਡੇ ਨਾਲ ਅੱਜ ਵੀ ਖੜੇ ਆ ਤੇ ਕੱਲ ਵੀ ਖੜਾਂਗੇ। ਠੀਕ ਆ ਬਾਈ?
ਫਿਕਰ ਨਾ ਕਰ, ਫਿਕਰ।
ਓਕੇ ਬਾਈ।
ਬਾਈ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਆਈ।
ਹਾਂ।
ਇੱਕ ਬੰਦਾ ਆਪਣੀ ਪਾਰਟੀ ਨੂੰ 10 ਸਾਲ ਦਿੰਦਾ ਪਿਆ, ਉਹਨੂੰ ਆਪਾਂ ਸਿਰਫ ਝੂਠੇ ਦਿਲਾਸੇ ਦੇਈ ਜਾਂਦੇ ਹਾਂ। ਇੱਕ ਬੰਦਾ ਆਪਣੀ ਪਾਰਟੀ ਨਾਲ ਕੱਲ ਟੁੱਟ ਕੇ ਵਿਰੋਧੀਆਂ ਨਾਲੋਂ ਆਇਆ, ਉਹ ਵੀ ਆਪਣੀ ਜਿੱਤ ਦੇਖ ਕੇ, ਤੇ ਉਹਨੂੰ ਆਪਾਂ ਸਾਰੇ ਅਹੁਦੇ ਸੌਂਪਤੇ।
ਦੇਖ ਵਿੱਕੀ, ਇਸ ਸਿਆਸਤ ਦਾ ਤੈਨੂੰ ਇਹ ਕੁਝ ਨਹੀਂ ਪਤਾ। ਸਿਆਸਤ ਦੇ ਪੈਂਤੜੇ ਤੇਰੀ ਸਮਝ ਚੋਂ ਬਾਹਰ ਆ। ਇਸ ਬੰਦੇ ਨੇ ਆਪਣੀ ਪਾਰਟੀ ਨੂੰ 10 ਸਾਲ ਦਿੱਤੇ ਆ, ਪਰ ਜਿਹੜਾ ਐਂਟੀ ਪਾਰਟੀ ਚੋਂ ਕੱਲ ਆਪਣੇ ਨਾਲ ਆਇਆ ਨਾ, ਉਹਨੇ ਆਪਾਂ ਨੂੰ 10 ਲੱਖ ਮਹੀਨੇ ਦਾ ਦੇਣਾ।